ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਬਾਬਾ ਫਰੀਦ University of Health Sciences Faridkot ਵੱਲੋਂ ਦੋ ਨੋਟੀਫਿਕੇਸ਼ਨ ਆਊਟ ਕੀਤੇ ਗਏ ਆ ਜੀ ਸਿੱਧੀ ਇੰਟਰਵਿਊ ਦੇ ਲਈ। ਵੱਖ-ਵੱਖ ਪੋਸਟਾਂ ਰਹਿਣ ਵਾਲੀਆਂ। ਵੀਡੀਓ ਦੇ ਵਿੱਚ ਆਪਾਂ ਸਾਰੀ ਜਾਣਕਾਰੀ ਪੋਸਟਾਂ ਦੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖੋ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਤਾਂ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਬਾਬਾ ਫਰੀਦ University of Health Sciences Faridkot ਵੱਲੋਂ ਵੱਖ-ਵੱਖ ਪੋਸਟਾਂ ਦੇ ਲਈ ਵਾਕ ਇਨ ਇੰਟਰਵਿਊ ਰੱਖੀ ਗਈ ਹੈ ਜੀ। ਪੋਸਟਾਂ ਦੀ ਗੱਲ ਕਰ ਲੈਂਦੇ, ਰਿਸਰਚ ਸਾਇੰਟਿਸਟ ਤੇ ਲੈਬੋਰਟਰੀ ਟੈਕਨੀਸ਼ੀਅਨ, ਇਹਨਾਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਐਂਡ ਹਸਪੀਟਲ ਵਿਖੇ ਜੋ ਇਹ ਪੋਸਟਾਂ ਭਰੀਆਂ ਜਾਣੀਆਂ। ਪੰਜ ਇੱਕ ਦੋ ਹਜ਼ਾਰ ਚੌਵੀ ਸਵੇਰੇ ਦਸ ਵਜੇ committee room, Baba Farid University of Health Science Faridkot ਵਿਖੇ ਇੰਟਰਵਿਊ ਰਹੂਗੀ ਜੀ ਇਹ। ਤਾਂ ਪੋਸਟਾਂ ਦੀ ਆਪਾਂ ਅੱਗੇ ਡਿਟੇਲ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਰਿਸਰਚ ਸਾਇੰਟਿਸਟ ਦੇ ਲਈ ਇਹਨਾਂ ਵੱਲੋਂ ਯੋਗਤਾ M B B S with two years experience ਜਾਂ ਕੋਈ ਇਹਦੇ ਬਰਾਬਰ ਦੀ ਯੋਗਤਾ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਜੇਕਰ ਤੁਹਾਡੇ ਕੋਲ ਆ, ਪੋਸਟਾਂ ਦੇ ਲਈ ਤੁਸੀਂ ਇੰਟਰਵਿਊ ਦੇ ਵਿੱਚ ਸ਼ਾਮਲ ਹੋ ਸਕਦੇ ਹੋ, ਜਾਂ first class masters degree in biotechnology, biochemistry, molecular biology, microbiology, genetics, life science, pharmacology, M pharma ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ, ਜਾਂ second class M S C plus P H D degree in biotechnology, biochemistry, molecular biology, microbiology, genetics, life science, pharmacology ਤੇ ਐਮ ਫਾਰਮਾ। ਤਾਂ ਇਹ ਵੱਖ-ਵੱਖ ਯੋਗਤਾਵਾਂ, ਜੇਕਰ ਤੁਹਾਡੇ ਕੋਲ ਇਹਨਾਂ ਵਿੱਚੋਂ ਯੋਗਤਾ ਹੈਗੀ ਆ, ਤੁਸੀਂ ਪੋਸਟਾਂ ਦੇ ਲਈ ਇੰਟਰਵਿਊ ਦੇਣ ਜਾ ਸਕਦੇ ਹੋ। ਤਾਂ ਅੱਗੇ ਜੀ ਲੈਬੋਰਟਰੀ ਟੈਕਨੀਸ਼ੀਅਨ, ਇਹਦੇ ਲਈ ਯੋਗਤਾ ਇਹਨਾਂ ਵੱਲੋਂ B S C M L T, B S C life science ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਜਾਂ ਇੰਸਟੀਟਿਊਸ਼ਨ ਤੋਂ ਤੁਹਾਡੀ ਹੋਣੀ ਚਾਹੀਦੀ ਹੈ, ਰੈਗੂਲਰ ਹੋਣੀ ਚਾਹੀਦੀ, full time regular with two years experience ਇਹਨਾਂ ਵੱਲੋਂ ਮੰਗਿਆ ਗਿਆ, ਜਾਂ ਤੁਹਾਡੇ ਕੋਲ M S C M L T, M S C life science, ਵੱਖ-ਵੱਖ ਇਹ ਸਬਜੈਕਟ ਹੈ, ਜੇਕਰ ਤੁਹਾਡੇ ਕੋਲ ਇਹਨਾਂ ਦੇ ਵਿੱਚੋਂ ਐਮਐਸਸੀ ਹੈਗੀ ਹੈ, ਤੁਸੀਂ ਪੋਸਟਾਂ ਦੇ ਲਈ ਇੰਟਰਵਿਊ ਦੇਣ ਜਾ ਸਕਦੇ ਹੋ। ਤਾਂ ਇਹਨਾਂ ਦੋਨਾਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਫੀਸ ਰੱਖੀ ਗਈ ਹੈ ਜੀ। ਜਨਰਲ ਕੈਟਾਗਰੀ ਦੇ ਲਈ ਸਤਾਰਾਂ ਸੌ ਸੱਤਰ, ਐਸਸੀ ਕੈਟਾਗਰੀ ਦੇ ਲਈ ਅੱਠ ਸੌ ਪਚਾਸੀ ਰੁਪਏ। ਤੇ ਇਹ ਫੀਸ ਹੈ ਤੁਸੀਂ ਡਰਾਫਟ ਦੇ ਰੂਪ ਵਿੱਚ ਦੇਣੀ ਇਹਨਾਂ ਨੂੰ, ਦਾ Registrar, Baba Farid University of Health Sciences Faridkot, ਤੇ ਪੇਏਬਲ ਐਟ ਫਰੀਦਕੋਟ ਹੋਣੀ ਚਾਹੀਦੀ ਹੈ। ਇਹਨਾਂ ਦੋਨਾਂ ਪੋਸਟਾਂ ਦੇ ਲਈ ਸੈਲਰੀ ਵੱਖ-ਵੱਖ ਹੈ। ਪਹਿਲੀ ਪੋਸਟ ਦੇ ਲਈ ਇਹਨਾਂ ਵੱਲੋਂ ਛਪੰਜਾ ਹਜ਼ਾਰ ਪਲੱਸ ਅੱਠ ਪਰਸੈਂਟ ਐਚ ਆਰ ਏ ਤੇ ਦੂਜੀ ਪੋਸਟ ਦੇ ਲਈ ਲੈਬੋਰਟਰੀ ਟੈਕਨੀਸ਼ੀਅਨ ਵੀਹ ਹਜ਼ਾਰ ਪਲੱਸ ਅੱਠ percent R H H R A. ਤਾਂ ਇਹਨਾਂ ਵੱਲੋਂ ਇਹ ਵੱਖ-ਵੱਖ ਡਿਟੇਲਸ ਹੈ ਜੋ ਪੋਸਟਾਂ ਦੇ ਲਈ ਦਿੱਤੀਆਂ ਗਈਆਂ। ਤਾਂ ਚਾਹਵਾਨ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਦੇਣ ਜਾ ਸਕਦੇ ਹੋ। ਦੂਜਾ ਨੋਟੀਫਿਕੇਸ਼ਨ ਵੀ ਆਪਾਂ ਵੀਡੀਓ 'ਚ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਅੱਗੇ। ਤਾਂ ਦੂਜੇ ਨੋਟੀਫਿਕੇਸ਼ਨ ਦੀ ਆਪਾਂ ਗੱਲ ਕਰਦੇ ਹਾਂ ਜੀ। ਵਾਕ ਇਨ ਇੰਟਰਵਿਊ ਰਹਿਣ ਵਾਲੀ ਹੈ। ਪ੍ਰੋਜੈਕਟ ਅਸਿਸਟੈਂਟ ਇੱਕ ਪੋਸਟ ਇਹਨਾਂ ਵੱਲੋਂ ਕੰਟਰੈਕਟ ਬੇਸ ਟੈਂਪਰੇਰੀ ਪੋਸਟ ਜਾਰੀ ਕੀਤੀ ਗਈ ਹੈ। ਇਹਦੇ ਲਈ ਵੀ ਇੰਟਰਵਿਊ ਇਹਨਾਂ ਵੱਲੋਂ ਰਹਿਣ ਵਾਲਾ ਤੇ ਪੰਜ ਇੱਕ ਦੋ ਹਜ਼ਾਰ ਚੌਵੀ ਸਵੇਰੇ ਦਸ ਵਜੇ ਇਹਨਾਂ ਦੇ ਲਈ ਜੋ ਇੰਟਰਵਿਊ ਰਹੂਗੀ, ਉਹੀ ਜਗ੍ਹਾ ਤੇ ਹੈ ਜੀ, committee room, Baba Farid University of Health Sciences Faridkot ਵਿਖੇ। ਤਾਂ ਚਾਹਵਾਨ ਉਮੀਦਵਾਰ ਆਪਣੇ ਸੀਵੀ ਨਾਲ ਜਾ ਕੇ, ਆਪਣੇ ਸਪੋਰਟਿੰਗ ਡਾਕੂਮੈਂਟਸ ਨਾਲ ਜਾ ਕੇ ਇੰਟਰਵਿਊ ਦੇ ਵਿੱਚ ਸ਼ਾਮਲ ਹੋ ਸਕਦੇ ਹੋ। ਤਾਂ ਇਹਨਾਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਉਹ ਡਿਟੇਲ ਦਿੱਤੀ ਗਈ ਹੈ। ਪ੍ਰੋਜੈਕਟ ਅਸਿਸਟੈਂਟ ਇੱਕ ਪੋਸਟ ਹੈ ਤੇ ਇਹਨਾਂ ਵੱਲੋਂ ਮੰਥਲੀ ਸੈਲਰੀ ਇਹਦੇ ਲਈ ਪੰਦਰਾਂ ਹਜ਼ਾਰ ਰੁਪਏ ਪਰ ਮੰਥ ਕੰਸੋਲੀਡੇਟਡ ਦਿੱਤੀ ਜਾਣੀ ਹੈ। ਯੋਗਤਾ ਇਹਦੇ ਲਈ ਬੈਚਲਰਸ ਡਿਗਰੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਜਾਂ G N M in biological sciences allied branches, at least sixty percent marks ਤੁਹਾਡੇ ਜਾਂ ਇਹਦੇ ਕੋਈ ਬਰਾਬਰ ਦੀ ਯੋਗਤਾ ਤੁਹਾਡੇ ਹੋਣੇ ਚਾਹੀਦੇ। ਏਜ ਲਿਮਟ ਪੈਂਤੀ ਸਾਲ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ ਤੇ ਐਕਸਪੀਰੀਅੰਸ ਪਰਸਨ ਨੂੰ ਇਹਦੇ ਵਿੱਚ ਪਹਿਲ ਰਹਿਣ ਵਾਲੀ ਹੈ। ਸੇਮ ਫੀਸਾਂ ਰਹਿਣ ਵਾਲੀਆਂ ਜੀ ਇਹਨਾਂ ਪੋਸਟਾਂ ਦੇ ਲਈ। ਸਤਾਰਾਂ ਸੌ ਸੱਤਰ ਰੁਪਏ ਫੀਸ ਜਨਰਲ ਦੇ ਲਈ ਤੇ ਅੱਠ ਸੌ ਪਚਾਸੀ ਰੁਪਏ ਫੀਸ ਹੈ ਐਸਸੀ ਕੈਟਾਗਰੀ ਦੇ ਲਈ ਰੱਖੀ ਗਈ ਹੈ। ਤਾਂ ਚਾਹਵਾਨ ਉਮੀਦਵਾਰ ਪੋਸਟਾਂ ਦੀ ਲਈ ਇੰਟਰਵਿਊ ਦੇਣ ਲਈ ਜਾ ਸਕਦੇ ਹੋ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਅਪਡੇਟ, ਅੱਜ ਦੀਆਂ ਪੋਸਟਾਂ ਦੇ ਨੋਟੀਫਿਕੇਸ਼ਨ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।